ਜਥੇਦਾਰ ਕਾਉਂਕੇ ਜੀ ਦਾ ਭੋਗ ਪਾਉਣ ਵਾਸਤੇ ਪੰਜਾਂ ਤਖਤਾਂ ਤੇ ਅਰਦਾਸ ਕਰਨੀ ਸੀ। ਚਾਰ ਤਖਤਾਂ ਤੇ ਅਰਦਾਸ ਹੋਈ, ਪਰ ਜਦੋਂ ਤਖਤ ਸ੍ਰੀ ਪਟਨਾ ਸਾਹਿਬ ਪਹੁੰਚਦਾ ਹੈ, 200 ਸਿੰਘਾਂ ਸਿੰਘਣੀਆਂ ਦਾ, ਬੱਚਿਆਂ ਦਾ ਜਥਾ ਤੇ ਨਾਲ ਕਾਉਂਕੇ ਜੀ ਦੀ ਸਿੰਘਣੀ ਹੁੰਦੀ ਹੈ, ਨਾਲ ਬੱਚੇ ਹੁੰਦੇ ਨੇ, ਸੱਤੋਂ ਬੱਚੇ ਨਾਲ ਹੁੰਦੇ ਨੇ। ਉਸ ਵੇਲੇ ਜਦੋਂ ਉੱਥੇ ਪਹੁੰਚਦੇ ਤੇ ਪਤਾ ਲੱਗਦਾ ਹੈ ਉੱਥੇ ਦੇ ਪ੍ਰਧਾਨਾਂ ਨੂੰ ਵੀ ਇਹ ਤਾਂ ਜਥੇਦਾਰ ਕਾਉਂਕੇ ਦਾ ਪਰਿਵਾਰ ਆਇਆ ਹੈ ਜੀ ਭੋਗ ਪਾਉਣ ਵਾਸਤੇ, ਉਹਨਾਂ ਦਾ ਅੰਤਿਮ ਅਰਦਾਸ ਕਰਵਾਉਣ ਵਾਸਤੇ। ਤਾਂ ਫੇਰ ਉੱਥੇ ਪੁਲਿਸ ਘੇਰਾ ਪਾਉਂਦੀ ਹੈ ਸਾਰੇ ਪਾਸੇ। ਉਸ ਤੋਂ ਬਾਅਦ ਜੋ ਕੁਝ ਹੋਇਆ ਤੁਸੀਂ ਆਪ ਸੁਣੋ ਬਘੇਲ ਸਿੰਘ ਜੀ, ਉਹਨਾਂ ਦੇ ਡਰਾਈਵਰ ਦੀ ਜ਼ੁਬਾਨੀ। ਭੋਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ, ਪੰਜਾਂ ਤਖਤਾਂ ਦੇ ਉੱਤੇ ਤੁਸੀਂ ਉਹਨਾਂ ਦੀ ਅੰਤਿਮ ਅਰਦਾਸ ਕਰਨ ਵਾਸਤੇ ਪਹੁੰਚਦੇ ਹੋ ਤੇ ਉਸ ਵੇਲੇ ਅੰਤਿਮ ਅਰਦਾਸ ਵੇਲੇ ਕੀ ਕੁਝ ਵਾਪਰਦਾ ਹੈ? ਕਿਤੇ ਮੈਨੂੰ ਪਤਾ ਲੱਗਿਆ ਸੀ ਤੁਹਾਨੂੰ ਘੇਰਾ ਵੀ ਪਾਇਆ ਗਿਆ ਸੀਗਾ, ਉਹਨਾਂ ਦੀ ਸਿੰਘਣੀ ਇਕੱਲੀ ਸੀਗੀ, ਹਮਲਾ ਤੱਕ ਹੋਇਆ ਸੀ। ਮੈਨੂੰ ਦੱਸੋਗੇ ਕਿੱਥੇ ਕਿੱਥੇ ਅਰਦਾਸ ਕਰਨ ਵਾਸਤੇ ਪਹੁੰਚੇ ਤੁਸੀਂ ਤੇ ਕੀ ਕੀ ਵਾਪਰਿਆ ਉੱਥੇ?
ਅਸੀਂ ਜੀ ਪੰਜਾਂ ਤਖਤਾਂ ਤੇ ਗਏ, ਤਿੰਨ ਤਖਤ ਤਾਂ ਆਪਣੇ ਸਮਝ ਲਓ ਪੰਜਾਬ 'ਚ ਹੀ ਨੇ।
ਜੀ।
ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਅਨੰਦਪੁਰ ਸਾਹਿਬ ਤੇ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ।
ਜੀ।
ਉਦੋਂ ਬਾਅਦ ਅਸੀਂ ਚੌਥਾ ਅਖੰਡ ਪਾਠ ਨੰਦੇੜ ਕਰਿਆ ਗੁਰੂ ਕੀ ਧਰਤੀ ਦੇ ਉੱਤੇ।
ਜੀ।
ਜਿੱਥੇ ਮਹਾਰਾਜ ਨੇ, ਗੁਰੂ ਮਹਾਰਾਜ ਨੂੰ ਗੱਦੀ ਦਿੱਤੀ ਆ।
ਜੀ।
ਉਦੋਂ ਬਾਅਦ ਜੀ ਅਸੀਂ ਪਟਨਾ ਸਾਹਿਬ ਚਲੇ ਗਏ।
ਜੀ।
ਪਟਨਾ ਸਾਹਿਬ 200 ਸਿੰਘ ਦਾ ਅਸੀਂ ਜੱਥਾ ਸੀਗਾ, ਜਾਣੀ ਨਾਲ ਸਾਰੇ ਬੱਚੇ ਸਾਰੇ ਜੋੜ ਕੇ 200 ਤੋਂ ਉੱਤੇ ਹੀ ਸੀਗੇ। ਜਦੋਂ ਜੀ ਉੱਥੇ ਜਾ ਕੇ ਜਿਹੜਾ ਮਹਿਮਾ ਸਿੰਘ ਸੀਗਾ, ਇਹਨੇ ਅਸੀਂ ਜਾਣੀ ਅਖੰਡ ਪਾਠ ਉੱਥੇ ਲਿਖਾਇਆ ਵੀ ਅਸੀਂ ਅਖੰਡ ਪਾਠ ਕਰਨਾ ਗੁਰਦੇਵ ਸਿੰਘ ਕੌਂਕੇ ਦਾ।
ਜੀ।
ਹੁਣ ਇਹ ਜਿਹੜੇ ਤਖਤ ਨੇ, ਹੈ ਤਾਂ ਇਹ ਵੀ ਟੇਢੇ ਢੰਗ ਨਾਲ ਆਪਣੇ ਗੁਲਾਮ ਆ ਆਪਾਂ। ਉਹ ਉੱਥੇ ਤਾਂ ਸਿੱਧਾ ਦਖਲ ਆ ਦੋਨਾਂ 'ਚ।
ਜੀ।
ਉੱਥੋਂ ਜਦ ਪਤਾ ਲੱਗਿਆ ਵੀ ਇਹ ਕਾਉਂਕੇ ਸਾਹਿਬ ਦਾ ਪਰਿਵਾਰ ਨੇ, ਸਾਨੂੰ ਜੀ ਉੱਥੇ ਘੇਰਾ ਪਾ ਕੇ ਥਾਣਿਆਂ 'ਚ ਬੰਦ ਕਰ ਦਿੱਤਾ। ਮਾਤਾ ਖੜੀ ਫਿਰ ਉਸ ਵੇਲੇ ਹਾਲਤ ਦੇਖਣ ਵਾਲੀ ਸੀਗੀ ਸੈਣੀ ਸਾਹਿਬ ਮਾਂ ਦੀ। ਛੋਟੀ ਕੁੜੀ 7 ਕੁ ਸਾਲ ਦੀ ਸੀਗੀ, ਉਦੋਂ ਵੱਡਾ ਭੁਜੰਗੀ 9-10 ਸਾਲ ਦਾ ਸੀਗਾ। ਚਾਰੇ ਕੁੜੀਆਂ ਨਾਲ ਤਿੰਨੇ ਮੁੰਡੇ, ਜਾਣੀ ਮਾਤਾ ਖੜੀ ਫਿਰ ਰੋਵੇ ਉਹ ਮੌਕੇ। ਮੈਂ ਫਿਰ ਬਾਂਹ ਫੜ ਕੇ ਮੈਂ ਕਿਹਾ, "ਚੱਲ ਮਾਤਾ ਜੀ, ਮੈਂ ਚੱਲ।" ਅਸੀਂ ਥਾਣੇ 'ਚ ਪੇਸ਼ ਹੋਏ। ਉਦੋਂ ਬਾਅਦ ਜੀ ਸਾਡੀਆਂ ਉੱਥੇ ਫੋਟੋਆਂ ਲਈਆਂ ਗਰੁੱਪ ਬਣਾ ਬਣਾ ਸਾਰੇ 200 ਬੰਦੇ ਦੀ। ਉਹ ਇਨਕੁਆਇਰੀ ਇੰਡੀਆ 'ਚੋਂ ਕਰਕੇ ਸਾਨੂੰ ਉੱਥੇ 4 ਦਿਨ ਰੋਕੀ ਰੱਖਿਆ ਪਟਨਾ ਸਾਹਿਬ ਸਾਰੇ ਬੰਦਿਆਂ ਨੂੰ। ਜਿਹੜੇ ਜਥੇਦਾਰ ਨੇ ਇਹ ਕਿਹਾ ਸੀ, ਜਦ ਸਾਨੂੰ ਪਤਾ ਲੱਗ ਗਿਆ ਪੁਲਿਸ ਆਉਣ ਲੱਗ ਗਈ, ਮੋਹਨ ਸਿੰਘ ਰਸੀਨ ਤੋਂ ਆ ਬੰਦਾ ਜਿਉਂਦਾ ਹਜੇ ਵੀ, ਉਹਦੇ ਨਾਲ ਉਹ ਜਥੇਦਾਰ ਤਾਂ ਕਰ ਗਿਆ ਚੜ੍ਹਾਈ ਮਹਿਮਾ ਸਿੰਘ ਦਾ। ਅਸੀਂ ਦੋਨੇ ਇਹ ਰੇਲ ਗੱਡੀ ਦੀ ਟਿਕਟ ਕਟਾ ਕੇ ਉੱਥੋਂ ਉਹਨੂੰ ਪੰਜਾਬ ਨੂੰ ਤੋਰਤਾ। ਮੈਂ ਗਿਆਨੀ ਜੀ ਨੂੰ ਕਿਹਾ, ਮੈਂ ਗਿਆਨੀ ਜੀ, ਜੇ ਇੱਥੇ ਇਹਨੂੰ ਫੜ ਲਿਆ, ਇਹਨੂੰ ਛੱਡਣਾ ਨਹੀਂ ਹੁਣ, ਵੀ ਇਹਨੂੰ ਕੱਢੋ ਕਿਵੇਂ ਨਾ ਕਿਵੇਂ। ਅਸੀਂ ਜਦ ਹੀ ਉਹਨਾਂ ਨੂੰ ਗਿਆਨੀ ਜੀ ਨੇ 5000 ਰੁਪਈਆ ਫੜਾਇਆ, ਮੋਹਨ ਸਿੰਘ ਰਸੀਨ ਦਾ ਮੁੰਡਾ, ਉਹ ਜਾਣੀ ਨਾਲ ਦੋਨੇ ਜਾਣੇ ਜੀ ਇਹ ਪੰਜਾਬ ਉਹ ਤਾਂ ਆ ਗਏ। ਸਾਨੂੰ ਪਾ ਲਿਆ ਘੇਰਾ, ਉਹ ਕਹਿੰਦੇ ਵੀ ਉਹ ਬੰਦਾ ਦੱਸੋ ਕਿੱਥੇ ਆ। ਅਸੀਂ ਆਖਿਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੇ ਚਲਿਆ ਗਿਆ, ਸੀਗਾ ਜ਼ਰੂਰ ਸਾਡੇ ਨਾਲ। ਸਾਨੂੰ 4 ਦਿਨ ਉੱਥੇ ਜਾਣੀ ਬਿਹਾਰ ਦੇ ਵਿੱਚ ਪਟਨਾ ਸਾਹਿਬ ਬੰਦ ਰੱਖਿਆ।
ਨਜ਼ਰਬੰਦ ਰੱਖਿਆ।
ਨਜ਼ਰਬੰਦ ਸਾਰੇ ਪਰਿਵਾਰ ਨੂੰ, ਸਾਰੀ ਜਿੰਨੀ ਸੰਗਤ ਸੀ ਅੱਡੋ ਅੱਡੀ ਥਾਣਿਆਂ ਦੇ ਵਿੱਚ। ਉਹ ਤੋਂ ਬਾਅਦ ਉੱਥੋਂ ਫਿਰ ਸਾਰੀ ਇਹਨਾਂ ਨੇ ਕਰਕੇ ਵੈਰੀਫਿਕੇਸ਼ਨ ਫਿਰ ਸਾਨੂੰ ਛੱਡਿਆ।
ਤੇ ਫਿਰ ਅੱਜ ਸਾਡੇ ਸਿਆਸੀ ਧਿਰਾਂ ਕਹਿੰਦੀਆਂ ਨੇ, ਸਾਡੇ ਜਥੇਦਾਰ ਪ੍ਰਧਾਨ ਕਹਿੰਦੇ ਨੇ ਅਸੀਂ ਕੇਸ ਲੜਾਂਗਾ। ਕੇਸ ਕੌਣ ਲੜਨਗੇ? ਕਿਹਨਾਂ ਦੇ ਕਹਿਣ ਤੇ ਕੇਸ ਲੜ ਰਹੇ ਹੋ? ਆਹੀ ਸਿਆਸੀ ਧਿਰਾਂ ਦੇ, ਅਕਾਲੀ ਦਲ ਬਾਦਲ ਦੇ, ਉਹਨਾਂ ਦੇ ਨੁਮਾਇੰਦਿਆਂ ਦੇ ਕਹਿਣ ਤੇ? ਹਿੰਮਤ ਹੈ ਕੌਮ ਦੇ ਹੱਕ 'ਚ ਭੁਗਤਣ ਦੀ? ਸਰਬੱਤ ਖਾਲਸਾ ਸੱਦ ਸਕਦੇ ਹੋ? ਸੁਖਬੀਰ ਬਾਦਲ ਨੂੰ ਕਹਿ ਸਕਦੇ ਹੋ ਅਸਤੀਫਾ ਦੇ ਪ੍ਰਧਾਨਗੀ ਤੋਂ, ਨਵਾਂ ਨੁਮਾਇੰਦਾ ਸਰਬੱਤ ਖਾਲਸਾ ਦੇ ਵਿੱਚ ਚੁਣ ਸਕਦੇ ਹੋ? ਸਿੱਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਉਦਾਂ ਦਾ ਦੇ ਸਕਦੇ ਹੋ ਜਿੱਦਾਂ ਦਾ ਬਾਪੂ ਖੜਕ ਸਿੰਘ ਸੋਚਦੇ ਸੀ, ਜਾਂ ਜਿੱਦਾਂ ਦਾ 1925 ਐਕਟ ਦੇ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਹੋਣਾ ਚਾਹੀਦਾ ਆ? ਜਿਹੜਾ ਕੌਮ ਦੀ ਅਸਲ ਸੱਚੇ ਦਿਲੋਂ ਨੁਮਾਇੰਦਗੀ ਕਰੇ, ਜਵਾਬ ਦਿਓ।